ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਨੇ ਦਮ ਤੋੜ ਦਿੱਤਾ ਹੈ। ਆਸਾਂ ਬੱਝੀਆਂ ਹੋਈਆਂ ਸੀ ਪਰਿਵਾਰ ਦੀਆਂ, ਸਮਰਥਕਾਂ ਦੀਆਂ। ਪੰਜਾਬ ਭਰ ਤੋਂ ਛੱਡੋ, ਪੂਰੇ ਦੇਸ਼ ਚੋਂ, ਪੂਰੀ ਦੁਨੀਆ ਦੇ ਵਿੱਚੋਂ ਰਾਜਵੀਰ ਜਵੰਦਾ ਵਾਸਤੇ ਅਰਦਾਸਾਂ ਹੋ ਰਹੀਆਂ ਸਨ, ਸਿਹਤਯਾਬੀ ਦੀਆਂ ਕਾਮਨਾਵਾਂ ਹੋ ਰਹੀਆਂ ਸਨ, ਪਰ ਪਰਮਾਤਮਾ ਨੂੰ ਸ਼ਾਇਦ ਕੁਝ ਹੋਰ ਮਨਜ਼ੂਰ ਸੀ। ਰਾਜਵੀਰ ਜਵੰਦਾ ਬੜੀ ਛੋਟੀ ਉਮਰ ਦੇ ਵਿੱਚ ਆਪਣੀ ਉਮਰ ਪੂਰੀ ਕਰਕੇ ਆਪਣੇ ਸਰੋਤਿਆਂ ਨੂੰ ਆਪਣੀ ਕਲਾ ਦੇ ਨਾਲ ਸ਼ਿੰਗਾਰ ਕੇ, ਆਪਣੀਆਂ ਯਾਦਾਂ ਦੇ ਕੇ, ਪਰਿਵਾਰਕ ਜੀਆਂ ਨੂੰ ਆਪਣੀਆਂ ਯਾਦਾਂ ਦੇ ਕੇ ਤੇ ਹੁਣ ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ। ਚੰਡੀਗੜ੍ਹ ਦੇ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਦਾਖਲ ਸਨ ਔਰ ਉਸੇ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਨੇ ਆਪਣੇ ਆਖਰੀ ਸਾਹ ਲਏ ਨੇ। ਸਤਾਈ ਸਤੰਬਰ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਦਾਖਲ ਹੁੰਦੇ ਨੇ। ਹਿਮਾਚਲ ਦੇ ਵਿੱਚ ਇੱਕ ਸੜਕ ਹਾਦਸਾ ਹੁੰਦਾ ਹੈ, ਜਿਸ ਦੇ ਵਿੱਚ ਬੜੀ ਬੁਰੀ ਤਰ੍ਹਾਂ ਰਾਜਵੀਰ ਜਵੰਦਾ ਘਾਇਲ ਹੁੰਦੇ ਨੇ ਔਰ ਉਸੇ ਅਵਸਥਾ ਦੇ ਵਿੱਚ ਉਹਨਾਂ ਨੂੰ ਹਸਪਤਾਲ ਲੈ ਆਂਦਾ ਜਾਂਦਾ ਹੈ ਔਰ ਉੱਥੇ ਲੰਮੇ ਸਮੇਂ ਤੋਂ ਜ਼ਿੰਦਗੀ ਅਤੇ ਮੌਤ ਦੇ ਵਿਚਾਲੇ ਰਾਜਵੀਰ ਜਵੰਦਾ ਜੂਝਦੇ ਸਮਾਂ ਕੱਟ ਰਹੇ ਸਨ, ਪਰ ਆਖਿਰ ਰਾਜਵੀਰ ਜਵੰਦਾ ਨੇ ਦਮ ਤੋੜ ਦਿੱਤਾ। ਬਾਰ੍ਹਵਾਂ ਦਿਨ ਸੀ ਰਾਜਵੀਰ ਜਵੰਦਾ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਔਰ ਉੱਥੇ ਰਾਜਵੀਰ ਜਵੰਦਾ ਨੇ ਆਪਣਾ ਦਮ ਤੋੜ ਦਿੱਤਾ। ਅੱਜ ਤੜਕਸਾਰ ਹੀ ਇਹ ਖਬਰਾਂ ਸਾਹਮਣੇ ਆ ਰਹੀਆਂ ਸਨ ਕਿ ਰਾਜਵੀਰ ਜਵੰਦਾ ਦੀ ਸਿਹਤ ਅਚਾਨਕ ਨਾਜ਼ੁਕ ਹੋ ਗਈ ਹੈ। ਅਜੇ ਤੱਕ ਇਹ ਖਬਰਾਂ ਸਨ, ਯਾਨੀ ਲੰਘੇ ਕੱਲ੍ਹ ਤੱਕ ਇਹ ਖਬਰਾਂ ਸਨ ਕਿ ਰਾਜਵੀਰ ਜਵੰਦਾ ਦੀ ਸਿਹਤ ਹੌਲੀ-ਹੌਲੀ ਸੁਧਰਦੀ ਪਈ ਹੈ, ਪਰ ਤੜਕਸਾਰ ਅਚਾਨਕ ਫੋਰਟਿਸ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਗਤੀਵਿਧੀ ਵੱਧ ਗਈ, ਹਲਚਲ ਵੱਧ ਗਈ, ਪਰਿਵਾਰਕ ਜੀਆਂ ਦੀ ਹਲਚਲ ਵੱਧ ਗਈ, ਚਿੰਤਾ ਵਧਣ ਲੱਗ ਗਈ ਕਿ ਆਖਰਕਾਰ ਕੀ ਹੋ ਰਿਹਾ ਹੈ। ਪਰ ਰਾਜਵੀਰ ਜਵੰਦਾ ਹੋਰ ਨਹੀਂ ਸਹਾਰ ਸਕੇ, ਉਹਨਾਂ ਦੀ ਨਾਜ਼ੁਕ ਹਾਲਤ ਹੋਰ ਨਾਜ਼ੁਕ ਹੋਈ ਔਰ ਉਸ ਤੋਂ ਬਾਅਦ ਉਹ ਪਰਲੋਕ ਸਿਧਾਰ ਗਏ। ਬਾਈਕ ਰਾਈਡਿੰਗ ਦੌਰਾਨ ਹਿਮਾਚਲ ਦੇ ਬੱਦੀ ਦੇ ਵਿੱਚ ਸ਼ਿਮਲਾ ਜਾਂਦੇ ਸਮੇਂ ਪਿੰਜੌਰ ਦੇ ਨਜ਼ਦੀਕ ਇੱਕ ਐਕਸੀਡੈਂਟ ਹੁੰਦਾ। ਉੱਥੇ ਹੀ ਲਾਗੇ ਪਹਿਲਾਂ ਉਹਨਾਂ ਨੂੰ ਇੱਕ ਹਸਪਤਾਲ ਦੇ ਵਿੱਚ ਦਾਖਲ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਫੋਰਟਿਸ ਹਸਪੀਟਲ ਲੈ ਜਾਇਆ ਜਾਂਦਾ। ਉਹਨਾਂ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਜ਼ਿਆਦਾ ਨੁਕਸਾਨ ਹੋਣ ਕਾਰਨ ਪ੍ਰੋਬਲਮਸ ਜ਼ਿਆਦਾ ਵੱਧ ਗਈਆਂ, ਪਰ ਆਖਿਰਕਾਰ ਰਾਜਵੀਰ ਜਵੰਦਾ ਜਿਹੜੇ ਨੇ ਉਹ ਇਹ ਸਾਰਾ ਕੁਝ ਸਹਾਰ ਨਹੀਂ ਸਕੇ। ਲੋਕਾਂ ਦੀਆਂ ਜਿਹੜੀਆਂ ਅਰਦਾਸਾਂ ਸਨ ਉਹ ਅਰਦਾਸਾਂ ਪੂਰੀਆਂ ਨਹੀਂ ਹੋ ਸਕੀਆਂ ਔਰ ਰਾਜਵੀਰ ਜਵੰਦਾ ਸਾਰੇ ਸਾਡੇ ਸਾਰਿਆਂ ਨੂੰ ਛੱਡ ਕੇ ਸਦਾ ਹੀ ਵਿਛੋੜਾ ਦੇ ਗਏ ਨੇ, ਸਦਾ ਵਾਸਤੇ ਵਿਛੋੜਾ ਦੇ ਗਏ ਨੇ। ਹੁਣ ਨਿਊਜ਼ ਰਿਪੋਰਟਸ ਜੋ ਸਾਹਮਣੇ ਆ ਰਹੀਆਂ ਉਹਨਾਂ ਮੁਤਾਬਕ ਇਹ ਵੀ ਦੱਸਿਆ ਜਾ ਰਿਹਾ ਕਿ ਇਲਾਜ ਦੌਰਾਨ ਰਾਜਵੀਰ ਜਵੰਦਾ ਦੀ ਮੌਤ ਹੋ ਗਈ ਹੈ, ਪਰ ਜਿਵੇਂ ਦੀਆਂ ਖਬਰਾਂ ਸਵੇਰ ਤੋਂ ਸਨ ਉਹਨਾਂ ਮੁਤਾਬਕ ਤੜਕਸਾਰ ਅਚਾਨਕ ਹਲਚਲ ਵਧੀ, ਅਚਾਨਕ ਗਤੀਵਿਧੀਆਂ ਵੱਧ ਗਈਆਂ, ਚਿੰਤਾ ਵੱਧ ਗਈ, ਡਾਕਟਰਸ ਦਾ ਆਉਣ ਜਾਣ ਜਿਹੜਾ ਵੱਧ ਗਿਆ, ਪਰਿਵਾਰਕ ਜੀਆਂ ਦਾ ਆਉਣ ਜਾਣ ਵੱਧ ਗਿਆ ਤੇ ਐਂ ਪ੍ਰਤੀਤ ਹੋ ਰਿਹਾ ਸੀ ਕਿ ਸ਼ਾਇਦ ਕੁਝ ਠੀਕ ਨਹੀਂ ਹੈ ਔਰ ਅੰਤ ਨੂੰ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਰਾਜਵੀਰ ਜਵੰਦਾ ਦੀ ਮੌਤ ਹੋ ਗਈ ਹੈ। ਜ਼ਿਆਦਾ ਇਨਫੋਰਮੇਸ਼ਨ ਇਸ ਉੱਤੇ ਹੋਰ ਆਉਂਦੇ ਸਮੇਂ ਦੇ ਵਿੱਚ ਸਾਹਮਣੇ ਆਵੇਗੀ, ਪਤਾ ਲੱਗ ਸਕੇਗਾ ਕਿ ਆਖਿਰਕਾਰ ਹੋਇਆ ਕੀ ਹੈ, ਕੀ ਮੈਡੀਕਲ ਕਾਰਨ ਰਹੇ ਨੇ, ਪਰ ਇਹ ਜ਼ਰੂਰ ਅਜੇ ਤੱਕ ਜੋ ਸਾਹਮਣੇ ਆ ਰਿਹਾ ਉਸ ਮੁਤਾਬਕ ਰਾਜਵੀਰ ਜਵੰਦਾ ਜਿਹੜੇ ਨੇ ਉਹ ਆਪਣਾ ਦਮ ਤੋੜ ਚੁੱਕੇ ਨੇ। ਇੱਕ ਵੱਡਾ ਤਾਰਾ, ਇੱਕ ਚਮਕਦਾ ਸਿਤਾਰਾ, ਇੱਕ ਨੌਜਵਾਨ ਮੁੰਡਾ ਜਿਸ ਨੇ ਆਪਣੇ ਗੀਤਾਂ ਦੇ ਨਾਲ, ਆਪਣੀ ਮਿੱਠੀ ਆਵਾਜ਼ ਦੇ ਨਾਲ ਪੂਰੇ ਪੰਜਾਬ ਨੂੰ, ਪੂਰੀ ਦੁਨੀਆ ਨੂੰ ਆਪਣਾ ਦੀਵਾਨਾ ਬਣਾਇਆ, ਅੱਜ ਉਹ ਸਾਡੇ ਵਿੱਚ ਨਹੀਂ ਹੈ, ਮਹਿਜ਼ ਇੱਕ ਰੋਡ ਐਕਸੀਡੈਂਟ ਕਾਰਨ।
ਇਹ ਨੌਜਵਾਨ ਪੰਜਾਬੀ ਮੁੰਡਾ, ਇੱਕ ਚਮਕਦਾ ਸਿਤਾਰਾ, ਆਪਣੇ ਮਾਪਿਆਂ ਦੀ ਅੱਖ ਦਾ ਤਾਰਾ, ਇਸ ਵੇਲੇ ਦਮ ਤੋੜ ਗਿਆ।